ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ, ਬਾਈ ਕੋਲ ਗੱਬਣ ਤੋਕੜ ਦੋ ਗਾਵਾਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਜੀ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ?
ਨਾਂ ਰਣਜੀਤ ਸਿੰਘ ਹੈ ਜੀ, ਬੱਬੀ ਹੈ ਨਾਂ ਕੱਚਾ।
ਠੀਕ ਆ, ਪਿੰਡ?
ਪਿੰਡ ਚੀਮਾ ਜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਪਹਿਲੀ ਵੈੜ ਦੀ ਜਾਣਕਾਰੀ ਬਾਈ।
ਇਹ ਪਹਿਲੇ ਸੂਏ ਸੂਈ ਵੀ ਹੈ ਜੀ, ਦੂਜੇ ਵਾਸਤੇ ਗੱਭਣ ਹੈ ਜੀ, 4 ਮਹੀਨਿਆਂ ਦੀ, ਪੰਜਵਾਂ ਲੱਗ ਗਿਆ ਇਹਨੂੰ 2 ਤਰੀਕ ਨੂੰ।
ਹਾਂਜੀ, ਠੀਕ ਆ,
ਦੁੱਧ 12 ਲੀਟਰ ਮੰਨੋ, 12 ਤੋਂ ਬਾਹਰ ਹੀ ਹੋਊਗਾ ਜੀ।
ਠੀਕ ਆ। ਲੋ ਭਰਾ, ਠੀਕ ਆ।
ਚਾਰ ਦੰਦ ਵੱਛੀ ਹੈ ਜੀ।
ਰੇਟ ਜੀ ਇਹਦਾ?
ਰੇਟ ਫੋਨ ਤੇ ਹੋਊ ਵੀਰੇ।
ਰੇਟ ਫੋਨ ਤੇ। ਠੀਕ ਆ ਜੀ। ਕੱਦ ਵੱਡ ਸੁੱਖਣਾ ਸੋਹਣਾ। ਠੀਕ ਹੈ ਜੀ। ਬਾਈ ਕਹਿੰਦਾ ਚਾਹੇ ਦੋ ਡੰਗ ਚੋਲੇ ਜੀ।
ਹਾਂਜੀ ਹਾਂ, ਚਾਹੇ ਚਾਰ ਤੋਂ ਆਪਾਂ
ਠੀਕ ਹੈ। ਦੂਜੀ ਦੱਸੋ ਜੀ ਜਾਣਕਾਰੀ।
ਇਹਨੂੰ 4 ਤਰੀਕ ਨੂੰ ਪੰਜਵਾਂ ਲੱਗ ਗਿਆ ਜੀ।
4 ਤਰੀਕ ਨੂੰ ਪੰਜਵਾਂ।
ਹਾਂਜੀ ਹਾਂ, ਇਹ ਵੀ 4 ਮਹੀਨੇ ਦੇ ਗੱਭਣ, ਦੁੱਧ 12 ਲੀਟਰ ਹੈ ਇਹਦੇ ਥੱਲੇ ਵੀ।
ਠੀਕ ਠੀਕ। ਦੁੱਧ 12 ਲੀਟਰ ਇਹਦੇ ਥੱਲੇ।
ਹਾਂਜੀ ਹਾਂ,
ਲੋ ਭਰਾ ਚੈੱਕ ਕਰ ਸਕਦੇ ਆ। ਬਾਈ ਕਹਿੰਦਾ ਚਾਹੇ ਦੋ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਭਰਾ। ਰੇਟ ਵੀ ਜੀ ਇਹਦਾ?
ਰੇਟ ਇਹਦਾ ਹੀ ਫੋਨ ਤੇ ਕਰਾਂਗੇ।
ਇਹ ਵੀ ਜਾਤ ਵਾਲੀ ਭਰਾ, ਫੇਸਬੁੱਕ ਚੈੱਕ ਕਰ ਸਕਦੇ, ਥੋੜਾ ਜਿਹਾ ਦੇਖ ਸਕਦੇ ਹੋ। ਛੋਟੇ ਕੰਨਾਂ ਦੋਨੇ ਜਾਤ ਵਾਲੀਆਂ ਗਾਵਾਂ ਬਾਈ। ਤਾਜ਼ੀਆਂ ਠੱਗਣਾ ਸੀ ਇਹਦਾ।
ਇਹਨੇ 22 ਲੀਟਰ ਚ ਆਇਆ ਜੀ, ਇਹਨੇ 21 ਲੀਟਰ ਚ ਆਇਆ ਜੀ।
ਠੀਕ ਆ। ਲੋ ਭਰਾ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਟਾਈਟਲ ਵਿੱਚ ਲਿਖਾਂਗੇ। ਠੀਕ ਹੈ ਜੀ। ਲਓ ਜੀ, ਤੋਕੜ ਗੱਬਣ ਗਾਵਾਂ। ਜੇ ਜੋੜਾ ਲੈ ਕੇ ਆਣਾ ਬਾਈ ਮਾਨਤਾਨ ਹੋ ਜੂ ਵਾਧਾ?
ਹਾਂਜੀ ਹਾਂ, ਜੋੜੇ ਚ ਮਾਨਤਾਨ ਕਰ ਦਾਂਗੇ ਫੁੱਲ।
ਠੀਕ ਹੈ, ਠੀਕ ਹੈ। Okay bye, Video ਦੇਖਣ ਲਈ ਧੰਨਵਾਦ।
okay.